ਦੀ ਮਿਹਰ ਰਹਿ ਗਈ ਜੀ ਤੇ ਆਪਣਾ ਪੇਪਰ ਹੋ ਗਿਆ।
ਅੱਜ ਜਦੋਂ ਹੋ ਗਿਆ ਕੰਮ ਤਾਂ ਬੰਦੇ ਨੂੰ ਲੱਗਦਾ ਹੁੰਦਾ ਯਾਰ ਆਹ ਫਾਰਮੂਲਾ ਬਹੁਤ ਕੰਮ ਆਇਆ ਜਾਂ ਆਹ ਤਕਨੀਕ ਨਾਲ ਮੈਂ ਪੜ੍ਹਦਾ ਸੀ, ਆਹ ਬੜੀ ਕੰਮ ਆਈ। ਕਿਹੜੀ ਤਕਨੀਕ ਅਡਾਪਟ ਕੀਤੀ ਜਾਂ ਕਿਹੜੀ ਤਕਨੀਕ ਤਕਨੀਕ ਦਾ ਨਿਚੋੜ ਕੱਢ ਕੇ ਲਿਆਏ ਹੋ ਵੀ ਆਹ ਠੀਕ ਸੀ?
ਇਹ ਤਕਨੀਕਾਂ ਕਈ ਲੱਗ ਜਾਂਦੀਆਂ ਬਾਈ ਜੀ ਇਹਦੇ ਵਿੱਚ। ਪਹਿਲੀ ਤਾਂ ਇਹੀ ਹੈ ਕਿ ਥੋੜ੍ਹਾ ਜਿਹਾ ਰਿਸਰਚ ਕਰਕੇ ਚੱਲਣਾ ਚਾਹੀਦਾ, ਸਿਲੇਬਸ ਕੀ ਹੁੰਦਾ। ਤਾਂ ਇੱਕ ਜਿਵੇਂ ਆਪਾਂ ਕਹਿ ਰਹੇ ਨੇ ਵੀ ਸਟਰਕਚਰਡ ਤਰੀਕੇ ਦੇ ਨਾਲ ਆਪਾਂ ਨੂੰ ਪੜ੍ਹਾਈ ਕਰਨੀ ਚਾਹੀਦੀ ਹੈ। ਸਿਲੇਬਸ ਨੂੰ ਛੋਟੇ ਹਿੱਸਿਆਂ ਦੇ ਵਿੱਚ ਵੰਡ ਕੇ ਫਿਰ ਇੱਕ ਇੱਕ ਪੋਰਸ਼ਨ ਹੌਲੀ ਹੌਲੀ ਬੰਦਾ ਕੰਪਲੀਟ ਕਰੇ। ਦੂਸਰਾ ਇਹਦੇ ਵਿੱਚ ਇਹ ਹੈ ਕਿ ਨਾਲ ਟੈਸਟ ਵਗੈਰਾ ਬੰਦਾ ਰੈਗੂਲਰਲੀ ਦਿੰਦਾ ਰਹੇ, ਕਿਉਂਕਿ ਜਿਹੜਾ ਟੈਸਟ ਦਾ ਡਰ ਹੈ ਉਹ ਟੈਸਟ ਦੇ ਕੇ ਹੀ ਨਿਕਲਦਾ। ਬਿਨਾਂ ਆਪਾਂ ਟੈਸਟ ਦਿੱਤੇ ਚਲੇ ਜਾਈਏ, ਉਹ ਫਿਰ ਡਰ ਮਨ ਦੇ ਵਿੱਚ ਉਵੇਂ ਹੀ ਬਰਕਰਾਰ ਰਹਿੰਦਾ। ਇਸੇ ਤਰੀਕੇ ਦੇ ਨਾਲ ਇੱਕ ਹੌਸਲਾ ਰੱਖਣਾ ਤੇ ਪੋਜ਼ਿਟਿਵ ਐਟੀਟਿਊਡ ਰੱਖਣਾ, ਜਿਹੜਾ ਕਿ ਮੇਰੇ 'ਚ ਬਹੁਤ ਘੱਟ ਸੀਗਾ। ਇਹ ਜਸਵਿੰਦਰ ਸਿੰਘ ਭੁੱਲਰ ਜੀ ਦੀ ਹੀ ਦੇਣ ਹੈ ਕਿ ਉਹਨਾਂ ਨੇ ਉਹ ਹੌਸਲਾ ਭਰਿਆ ਮੇਰੇ ਨਾਲ ਤੇ ਮੇਰਾ ਐਟੀਟਿਊਡ ਥੋੜ੍ਹਾ ਚੇਂਜ ਕੀਤਾ। ਤਾਂ ਹੌਸਲਾ ਤੇ ਇੱਕ ਪੋਜ਼ਿਟਿਵ ਐਟੀਟਿਊਡ ਤੇ ਕਿਤੇ ਨਾ ਕਿਤੇ ਇਹ ਵੀ ਸੋਚ ਕੇ ਚੱਲਣਾ ਵੀ ਵੇਖੀ ਜਾਊਗੀ, ਇੱਕ ਪੇਪਰ ਹੀ ਹੈ, ਜੇ ਨਾ ਨਿਕਲਿਆ ਤਾਂ ਕੁਝ ਹੋਰ ਕਰ ਲਾਂਗੇ। ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ।
ਕਿਤਾਬਾਂ ਰੈਫਰ ਕਰੋਗੇ? ਕੁਝ ਕਿਤਾਬਾਂ ਹੈਲਪਫੁਲ ਰਹੀਆਂ? ਅਖਬਾਰ ਦਾ ਕੀ ਯੋਗਦਾਨ ਰਿਹਾ?
ਅਖਬਾਰ ਦਾ ਮੈਨੂੰ ਲੱਗਦਾ ਬਹੁਤ ਵੱਡਾ ਯੋਗਦਾਨ ਹੈ ਜੀ, ਕਿਉਂਕਿ ਅਖਬਾਰ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸਾਰੀਆਂ ਖਬਰਾਂ ਜਿਹੜਾ ਆਉਂਦੀਆਂ ਤਾਂ ਉਹਨਾਂ ਦੇ ਵਿੱਚੋਂ ਆਪਣੇ ਕਰੰਟ ਅਫੇਅਰਸ ਬਣ ਜਾਂਦੇ ਆ। ਤਾਂ ਉਹ ਯੂਪੀਐਸਸੀ ਦਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈਗਾ ਹਿੱਸਾ ਹੈ, ਚਾਹੇ ਉਹ ਕਿਸੇ ਵੀ ਸਟੇਜ ਦੀ ਗੱਲ ਕਰ ਲਈਏ, ਪ੍ਰੀ, ਮੇਨਸ ਜਾਂ ਇੰਟਰਵਿਊ ਦੀ। ਤਾਂ ਇੱਕ ਚੰਗਾ ਅਖਬਾਰ ਪੜ੍ਹਨਾ ਚਾਹੀਦਾ। ਮੈਂ ਦਾ ਹਿੰਦੂ ਪੜ੍ਹਦਾ ਸੀਗਾ, ਕਾਫੀ ਲੋਕ ਇੰਡੀਅਨ ਐਕਸਪ੍ਰੈਸ ਪੜ੍ਹਦੇ ਆ। ਕੋਈ ਵੀ ਇੱਕ ਅਖਬਾਰ, ਚੰਗਾ ਅਖਬਾਰ ਹੈ ਜਿਹੜਾ, ਉਹ ਪੜ੍ਹਨਾ ਚਾਹੀਦਾ ਜੀ। ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਸੀ ਤਾਂ ਮੈਂ ਜ਼ਿਆਦਾਤਰ ਸਟੈਂਡਰਡ ਬੁੱਕਸ ਹੀ ਯੂਜ਼ ਕਰਦਾ ਸੀ, ਜਿਵੇਂ ਕਿ ਹਿਸਟਰੀ ਦੀ ਸਪੈਕਟਰਮ ਹੁੰਦੀ ਹੈ, ਪੋਲਿਟੀ ਦੀ ਲਕਸ਼ਮੀਕਾਂਤ ਹੁੰਦੀ ਹੈ, ਜੀਓਗ੍ਰਾਫੀ ਤੇ ਇਕਨੋਮਿਕਸ ਦੀ ਮੈਂ ਐਨ ਸੀ ਆਰ ਟੀ ਹੀ ਯੂਜ਼ ਕੀਤੀ ਗਿਆਰ੍ਹਵੀਂ ਤੇ ਬਾਰ੍ਹਵੀਂ ਦੀ। ਇਸ ਤੋਂ ਇਲਾਵਾ ਮੇਰਾ ਆਪਸ਼ਨਲ ਸਬਜੈਕਟ ਸੀਗਾ ਮੇਨਸ ਦੇ ਵਿੱਚ ਲਾਅ ਸੀ ਜੀ, ਤਾਂ ਮੇਰੇ ਲਾਅ ਦੇ ਜਿਹੜੇ ਪੰਜ ਸਾਲ ਮੈਂ ਉੱਥੇ ਪੜ੍ਹਿਆ ਤੇ ਜਿਹੜੇ ਨੋਟਸ ਬਣਾਏ ਹੋਏ ਸੀ ਉਹ ਹੀ ਮੈਂ ਯੂਜ਼ ਕੀਤੇ। ਕੁਛ ਕੁ ਕਿਤਾਬਾਂ ਹੁੰਦੀਆਂ ਜਿਵੇਂ ਆਰ ਕੇ ਬਾਂਗੀਆ ਤੇ ਐਸ ਐਲ ਕਪੂਰ ਇੰਟਰਨੈਸ਼ਨਲ ਲਾਅ ਦੀਆਂ, ਤਾਂ ਉਹ ਯੂਜ਼ ਕੀਤੀਆਂ ਮੈਂ, ਉਹਨਾਂ ਤੋਂ ਮੈਂ ਨੋਟਸ ਬਣਾਏ ਜੀ।
ਜਦੋਂ।